ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel Brother Dairy Farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਸਕਰੀਨ ਤੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ। ਪ੍ਰੋਪਰ ਡਿਟੇਲ ਇਹਦੀ ਬਾਈ ਤੋਂ ਲੈ ਕੇ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਡੇ ਮੂਹਰੇ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਓ ਲੈਂਦੇ ਆ ਡਿਟੇਲ, ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ?
ਅੰਗਰੇਜ਼ ਸਿੰਘ ਜੀ।
ਠੀਕ ਹੈ ਜੀ। ਤੇ ਇਹ ਆਪਣੀ ਘਰ ਦੀ ਹੋਈ ਆ ਮੱਝ ਲਈ?
ਨਹੀਂ ਵੀਰੇ, ਲਿਆਂਦੀ ਹੋਈ ਆ।
ਠੀਕ ਹੈ ਜੀ।
ਅੱਜ ਤੀਜਾ ਦਿਨ ਇਹਨੂੰ ਆਪਣੇ ਕੋਲੇ।
ਠੀਕ ਆ, 3 ਕੁ ਦਿਨ ਹੋ ਗਏ ਲਿਆਂਦੀ ਨੂੰ। ਇਹ ਆਪਾਂ ਰੱਖਣ ਵਾਸਤੇ ਲਿਆਂਦੀ ਸੀ ਜਾਂ ਵਪਾਰ ਦਾ ਕੰਮ ਆ?
ਨਹੀਂ, ਇਹ ਆਪਣੇ ਕੋਲੇ ਲਿਹਾਜ਼ ਵਾਲੇ ਬੰਦੇ ਕੋਲੋਂ ਆਈ ਸੀਗੀ।
ਠੀਕ ਹੈ ਜੀ।
ਆਪਣੇ ਕੋਲੇ ਤਾਂ ਆਪਦੇ ਘਰ ਦੇ ਪਸ਼ੂ ਉਹੀ ਆ।
ਠੀਕ ਹੈ ਜੀ।
ਸੇਲ ਕਰਨੀ ਸੀਗੀ।
ਠੀਕ ਆ।
ਤੇ ਉਹ ਆਪਣੇ ਕੋਲੇ ਛੱਡ ਕੇ ਉਹਨੇ ਬਾਹਰ ਦਾ ਸੀਗਾ ਕੰਮ।
ਠੀਕ ਆ। ਤੇ ਕਿੰਨੇ ਕੁ ਟਾਈਮ ਦੀ ਸੂਈ ਵੀ ਆ ਇਹ ਵੀਰੇ?
ਤੇ ਉਹਨਾਂ ਮੁਤਾਬਕ ਬਾਈ 4 ਮਹੀਨੇ ਹੋ ਗਏ।
ਠੀਕ ਹੈ ਜੀ, 4 ਮਹੀਨੇ। ਤੇ ਹੁਣ ਇਹ ਦੁੱਧ ਕਿੰਨਾ ਕੁ ਦਿੰਦੀ ਹੈ ਜੀ?
ਦੁੱਧ ਇਸ ਟਾਈਮ 7 ਲੀਟਰ ਆਪਣੇ ਕੋਲੇ ਓਪਰਾ ਕਰ ਗਈ, ਉਹਦੇ ਕੋਲੋਂ ਆਪਾਂ 10 ਲੀਟਰ ਚੋ ਕੇ ਲਿਆਏ ਆ।
ਠੀਕ ਆ। ਤੇ ਗੱਭਣ ਹੈਗੀ ਹੈ ਨਹੀਂ?
ਗੱਭਣ ਉਹਨਾਂ ਮੁਤਾਬਕ 45 ਦਿਨ ਦੀ ਹੈ।
ਠੀਕ ਆ।
ਹਾਂ।
ਤੇ ਆਪਾਂ ਖਾਲੀ ਕਰਕੇ ਦੇਣੀ?
ਉਹਨਾਂ ਨੇ ਆਪਾਂ ਨੂੰ ਦਿੱਤਾ ਹੋਇਆ 476 ਦਾ।
ਠੀਕ ਹੈ। ਠੀਕ ਆ।
ਤੇ ਯਾਨੀ ਆਪਾਂ ਉਹਨਾਂ ਤੋਂ ਖਾਲੀ ਕਰਕੇ ਲਿਆ, ਚੈੱਕ ਪਾਸ ਨਹੀਂ ਕਰਾਈ।
ਠੀਕ ਹੈ, ਤੇ ਖਾਲੀ ਕੋਈ ਦੇਣੀ ਆ ਆਪਾਂ?
ਹਾਂ, ਖਾਲੀ ਕੋਈ ਗਾਂ ਦੇ।
ਠੀਕ ਆ, ਦੇਖ ਸਕਦੇ ਆ ਦੋਸਤੋ। ਤੇ ਸੂਆ ਕਿਹੜਾ ਸੂਈ ਹੈ ਇਹ?
ਸੂਆ ਬਾਈ ਦੂਜਾ ਸੂਈ ਆ, ਤੀਜੇ ਲਈ ਉਹਨਾਂ ਮੁਤਾਬਕ ਹੋਊ ਗੱਭਣ।
ਠੀਕ ਹੈ, ਦੂਜਾ ਸੂਆ ਸੂਈ ਵੀ ਆ। ਬਾਕੀ ਥਣ ਲੇਵਾ ਚੈੱਕ ਕਰ ਸਕਦੇ ਆ, ਸੰਭੀ ਪਲੀ ਪੂਰੀ ਆ, ਵੱਡੇ ਕੱਦ ਕਾਠ ਦੀ ਆ। ਤੋਰ ਦੀ ਬਾਈ ਮਾੜੀ। ਤੇ ਦੋਸਤੋ, ਇਹ 7 ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਤਿਆਰ ਆ ਤੇ 4 ਕੁ ਮਹੀਨਿਆਂ ਦੀ ਸੂਈ ਵੀ ਆ ਗਾਂ ਵਾਲਿਆਂ ਦੇ ਦੱਸਣ ਮੁਤਾਬਕ। ਤੇ ਹਲੇ ਬਾਈ ਕੋਲੇ 3 ਕੁ ਦਿਨ ਹੀ ਹੋਏ ਆ, ਤਾਂ ਕਰਕੇ ਥੋੜਾ ਜਿਹਾ ਓਪਰਾ ਕਰਦੀ ਆ। ਤੇ ਬਾਕੀ ਪਲੀ ਸੰਭੀ ਪੂਰੀ ਆ ਝੋਟੀ, ਦੇਖ ਸਕਦੇ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ। 1.5 ਮਹੀਨੇ ਦੀ ਇਹ ਗੱਭਣ ਆ ਬਾਈਆਂ ਦਾ, ਉਹ ਤੁਹਾਡੀ ਕਿਸਮਤ ਆ ਵੀ ਰਹਿ ਗਈ ਹੋਵੇ ਤੇ ਬਾਈ ਨੇ ਖਾਲੀ ਕਰਕੇ ਹੀ ਦੇਣੀ ਆ। ਤੇ ਇਹਦਾ ਮੁੱਲ ਬਾਈ ਕੀ ਕਰਦੇ ਆ?
ਰੇਟ ਇਹਦਾ ਵੀਰੇ ਫੋਨ ਤੇ ਆਪਾਂ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ 98145 30242।
98145 30242। ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਜਰੂਰ ਸੰਪਰਕ ਕਰਿਓ ਦੋਸਤੋ। ਚੰਗੀ ਝੋਟੀ ਆ, ਬਾਕੀ ਦੁੱਧ ਪੀਣ ਵਾਸਤੇ ਮਾੜੀ ਨਹੀਂ ਹੈਗੀ। ਵੀਡੀਓ ਵੇਖਣ ਵਾਸਤੇ ਧੰਨਵਾਦ।